ਤਾਂ ਇਹ ਲੋਕ ਸਭਾ ਦੀਆਂ ਚੋਣਾਂ ਕਿੰਨੀ ਅਹਿਮੀਅਤ ਰੱਖਦੀਆਂ ਨੇ ਤੁਹਾਡੇ ਹਿਸਾਬ ਨਾਲ?
ਇਸ ਇਲੈਕਸ਼ਨ ਦੀ ਇਸ ਲਈ ਇੰਪੋਰਟੈਂਸ ਹੈ ਕਿ ਇਹਨਾਂ ਦਾ ਜਿਹੜਾ ਏਜੰਡਾ ਹੈ, ਆਲਮੋਸਟ ਹੁਣ ਸਾਫ਼ ਹੀ ਹੋ ਚੁੱਕਾ ਸਾਰੇ ਮੁਲਕ ਨੂੰ ਕਿ ਲੋਕਾਂ ਦੇ ਵਿੱਚ ਨਫ਼ਰਤ ਫੈਲਾ ਕੇ ਕਾਰਪੋਰੇਟਸ ਦੇ ਮਦਦ ਕਰਨਾ, ਜਿਹਨੂੰ ਆਪਾਂ ਕਹਿੰਦੇ ਆ ਫੈਜ਼ਿਸਟ ਔਰ ਫੈਸਿਜ਼ਮ। ਜਿੱਦਾਂ ਮਨੀਪੁਰ ਵਿੱਚ ਉਹਨਾਂ ਨੇ ਲੋਕਾਂ ਨੂੰ ਮਾਰਿਆ ਇਸ ਲਈ ਕਿ ਉਹਨਾਂ ਦੇ ਪਿੰਡਾਂ ਦੇ ਥੱਲੇ ਨੈਚੁਰਲ ਗੈਸ ਤੇ ਮਿਨਰਲਸ ਮਿਲ ਗਏ। ਛੱਤੀਸਗੜ੍ਹ ਵਿੱਚ ਉਦੋਂ ਲੁੱਟ ਖਸੁੱਟ ਸ਼ੁਰੂ ਹੋਈ ਨੈਕਸਲਿਜ਼ਮ ਬਾਰੇ, ਤੁਸੀਂ ਫੌਜ ਭੇਜੀ, ਜਦੋਂ ਉੱਥੇ ਬੌਕਸਾਈਟ ਮਿਲੀ ਜਾਂ ਮਿਨਰਲਸ ਮਿਲੇ ਜਿਨ੍ਹਾਂ ਨੂੰ ਜੰਗਲ ਵੱਢ ਕੇ ਹੀ ਕੱਢਿਆ ਜਾ ਸਕਦਾ ਸੀ। ਇਹ ਹੈ ਕਾਰਪੋਰੇਟ ਦਾ ਮਾਡਲ ਕਿ ਮੁਨਾਫੇ ਲਈ ਦੁਨੀਆ ਬੰਦੇ ਦੀ ਕੋਈ ਕੀਮਤ ਨਹੀਂ। ਪੈਸੇ ਸਾਹਮਣੇ ਤੁਸੀਂ 1000 ਬੰਦੇ ਨੂੰ ਮਾਰ ਦਿਓ, ਪਿੰਡ ਉਜਾੜ ਦਿਓ, ਸਕੂਲ ਬੰਦ ਕਰ ਦਿਓ, ਹਸਪੀਟਲ ਨਾ ਬਣਾਓ, ਕੋਈ ਫਰਕ ਨਹੀਂ ਪੈਂਦਾ। ਇਹ ਹੈ ਕਾਰਪੋਰੇਟ ਦੀ ਬਲਾਈਂਡਨੈਸ।
ਜੇ ਕੋਈ ਧਰਨਾ ਕਰ ਰਿਹਾ, ਪ੍ਰਦਰਸ਼ਨ ਕਰ ਰਿਹਾ ਤੇ ਸਿੱਧੀ ਗੋਲੀ, ਇਸ ਤੋਂ ਜ਼ਿਆਦਾ ਬਰਬਰਤਾ ਤੁਹਾਨੂੰ ਲੱਗਦਾ ਕਿ ਇਸ ਸਮਾਜ ਦੇ ਵਿੱਚ, ਜਿਹਨੂੰ ਅਸੀਂ ਲੋਕਤੰਤਰ ਕਹਿ ਰਹੇ ਹਾਂ, ਉੱਥੇ ਹੋ ਸਕਦੀ?
ਇੱਕ ਅਜੀਬ ਗੱਲ ਨਹੀਂ ਲੱਗਦੀ ਕਿ ਤੁਸੀਂ ਸਾਡੇ ਵੋਟਾਂ ਮੰਗਦੇ ਹੋ, ਫਿਰ ਜਦੋਂ ਅਸੀਂ ਕੁਝ ਇਕੱਠੇ ਮਿਲ ਕੇ ਚਾਹੁੰਦੇ ਹੋ ਕਿ ਸਰਕਾਰ ਦੀ ਨੀਤੀ ਗਲਤ ਹੈ, ਉਹ ਬਦਲਣ? ਔਰ ਇਹੀ ਹੁੰਦਾ ਲੋਕਤੰਤਰ ਕਿ ਲੋਕਾਂ ਦੀ ਸਰਕਾਰ ਦਾ ਇਹੀ ਮਤਲਬ ਹੁੰਦਾ ਨਾ ਕਿ ਜਿੱਥੇ ਲੋਕੀ ਜਦੋਂ ਬਾਹਰ ਆਉਂਦੇ ਆ ਤਾਂ ਮਤਲਬ ਬਹੁਤ ਤਕਲੀਫ ਵਿੱਚ ਹੈ। ਅਦਰਵਾਈਜ਼ ਹਰ ਬੰਦਾ ਆਪਣੇ ਘਰ ਵਿੱਚ ਇੰਨਾ ਖੁਸ਼ ਹੈ, ਚਾਹੇ ਰੋਟੀ ਕਮਾਉਣ ਵਿੱਚ ਇੰਨਾ ਬਿਜ਼ੀ ਹੈ ਕਿ ਇਕੱਠੇ ਹੋ ਕੇ ਸੜਕਾਂ ਤੇ ਨਹੀਂ ਆਉਂਦੇ। ਜਿੱਦਣ 1000 ਬੰਦਾ ਵੀ ਸ਼ਹਿਰ ਦੇ 1 ਲੱਖ ਦਾ ਸ਼ਹਿਰ ਹੋਵੇ, 1000 ਬੰਦੇ ਪਹੁੰਚ ਜਾਣ ਤਾਂ ਸਰਕਾਰ ਬਦਲ ਜਾਣੀ ਚਾਹੀਦੀ ਹੈ, ਸਰਕਾਰ ਨੂੰ ਆਪਣੀ ਨੀਤੀ ਬਦਲ ਜਾਣੀ ਚਾਹੀਦੀ ਹੈ। ਤੇ ਇੱਥੇ ਤਾਂ ਹਜ਼ਾਰ ਜਗ੍ਹਾ ਲੱਖਾਂ ਲੋਕੀ ਮਹੀਨਾ ਬਾਅਦ ਪ੍ਰੋਟੈਸਟ ਕਰ ਰਹੇ ਨੇ ਔਰ ਸਰਕਾਰ ਨੂੰ ਕੋਈ ਫਰਕ ਨਹੀਂ। ਇਹਦਾ ਮਤਲਬ ਸਰਕਾਰ ਨੂੰ ਕਲੀਅਰ ਹੈ ਕਿ ਅਸੀਂ ਲੋਕਾਂ ਦੇ ਸਿਰ ਤੇ ਰਾਜ ਨਹੀਂ ਜਿੱਤ ਰਹੇ, ਸਾਨੂੰ ਕੋਈ ਹੋਰ ਰਾਜ।
ਡੋਨਲਡ ਟਰੰਪ ਵਾਲੇ ਕੇਸ ਦੇ ਵਿੱਚ ਵੀ ਬਹੁਤ ਸਾਰੀ ਚੀਜ਼ ਸਪਸ਼ਟ ਹੋ ਗਈ ਸੀ ਕਿ ਲੋਕਾਂ ਦੀ ਵੀ ਰਾਏ ਬਦਲ।
ਬਿਲਕੁਲ ਬਿਲਕੁਲ, ਉਹਦੇ 'ਚ ਇਹ ਵੀ ਪਤਾ ਲੱਗਾ ਕਿ ਮਸ਼ੀਨਾਂ ਨੇ ਮੈਲ ਫੰਕਸ਼ਨਿੰਗ ਕੀਤੀ, ਸਡਨਲੀ 1 ਲੱਖ 1 ਲੱਖ ਵੋਟਾਂ ਘੱਟ ਦਿਖਾ ਦਿੱਤਾ। ਉਹਦੇ ਵਿੱਚ ਤਾਂ ਕਾਫੀ ਐਵੀਡੈਂਸ ਲੋਕਾਂ ਨੇ ਇਕੱਠਾ ਕਰ ਲਿਆ ਸੀ ਕਿ ਪ੍ਰੈਜ਼ੀਡੈਂਟ ਨੂੰ ਹਰਾਇਆ ਗਿਆ। ਸੋ ਜਿਹੜਾ ਖਤਰਾ ਸੀ, ਉਹ ਜਿਹੜਾ ਸੁਪਰੀਮ ਕੋਰਟ ਨੇ ਦੇਖਿਆ ਨਹੀਂ। ਕੀ ਛੋਟੀ ਜਿਹੀ ਗੱਲ ਮੰਗ ਰਹੇ ਸੀ ਵਕੀਲ ਜਾਂ ਉਹ ਜਿਹਨਾਂ ਨੇ ਕੇਸ ਕੀਤਾ ਸੀ ਕਿ ਭਾਈ ਜਿਹੜੇ ਵੀ ਜਦੋਂ ਤੁਸੀਂ ਵੋਟ ਦਿੰਦੇ ਹੋ, ਉਹਦਾ ਪੇਪਰ ਟ੍ਰੇਲ ਹੈਗਾ, ਉਹ ਤੁਸੀਂ ਮਸ਼ੀਨ ਉਹਨੂੰ ਰੱਖ ਲਓ, ਜੇ ਕਿਸੇ ਨੇ ਡਾਊਟ ਕੀਤਾ ਤਾਂ ਉਹਨੂੰ ਗਿਣ ਲਓ। ਇਹ ਛੋਟੀ ਜਿਹੀ ਗੱਲ ਸੀ, ਉਸ ਦੇ ਬਾਵਜੂਦ ਤੁਸੀਂ ਇਹਨੂੰ ਇੰਨਾ ਇੰਪੋਰਟੈਂਟ ਨਹੀਂ ਸਮਝਿਆ। ਇਹਦਾ ਮਤਲਬ ਹੈ ਕਿ ਤੁਸੀਂ ਬਿਲਕੁਲ ਨਹੀਂ ਇੰਪੋਰਟੈਂਟ ਸਮਝਦੇ ਕਿ ਜੇ ਕੋਈ ਡੈਮੋਕ੍ਰੇਸੀ ਨੂੰ ਹਾਈਜੈਕ ਕਰ ਲੈ, ਕੋਈ ਬਾਹਰਲਾ ਮੁਲਕ ਵੀ ਪੈਸੇ ਦੇ ਕੇ ਜਾਂ ਟੈਕਨੋਲੋਜੀ ਨਾਲ ਤੁਹਾਡੇ ਇਲੈਕਸ਼ਨ ਬਦਲ ਦੇਵੇ, ਆਪਣੇ ਉਹਨਾਂ ਨੂੰ ਦੇ ਦੇਵੇ ਜਿਹੜੇ ਕਿ ਉਹਨਾਂ ਦੀ ਗੱਲ ਮੰਨਣ ਨੂੰ ਤਿਆਰ ਹੋਣ, ਤੇ ਦੇਸ਼ ਦੇ ਸੁਰੱਖਿਆ ਲਈ ਖਤਰਾ ਨਹੀਂ, ਸਾਰੇ ਦੇਸ਼ ਲਈ ਖਤਰਾ ਨਹੀਂ।
ਦੇਸ਼ ਦੇ ਪ੍ਰਧਾਨ ਮੰਤਰੀ ਦੀਆਂ ਸਟੇਟਮੈਂਟਾਂ ਤੁਸੀਂ ਸੁਣੀਆਂ ਵੀ ਇਸ ਤਰੀਕੇ ਨਾਲ ਮੁਸਲਮਾਨਾਂ ਦਾ ਜ਼ਿਕਰ ਕਰ ਰਹੇ ਨੇ ਕਿ ਮੁਸਲਮਾਨ ਇਸ ਖਿੱਤੇ ਦੇ ਬਾਸ਼ਿੰਦੇ ਹੈ ਹੀ ਨਹੀਂਗੇ।
ਜਿੱਥੇ ਦੇਸ਼ ਵਿੱਚ ਇਹ ਕਾਨੂੰਨ ਹੋਵੇ, ਉਹ 70 ਸਾਲ ਤੋਂ ਹੋਵੇ, ਉਹ ਦੇਸ਼ ਵਿੱਚ ਪ੍ਰਧਾਨ ਮੰਤਰੀ ਮੁਸਲਮਾਨਾਂ ਨੂੰ ਗਾਲਾਂ ਕੱਢ ਕੇ ਵੋਟਾਂ ਮੰਗਣ ਦੀ ਕੋਸ਼ਿਸ਼ ਕਰ ਰਿਹਾ ਹੋਵੇ ਜਾਂ ਟੈਂਪਲ ਦੇ ਸਿਰ ਤੇ, ਮੰਦਰ ਦੇ ਸਿਰ ਤੇ ਵੋਟਾਂ ਲੈਣ ਦੀ ਕੋਸ਼ਿਸ਼ ਕਰ, ਸਿੱਧੀ ਸਿੱਧੀ ਅਪੀਲ ਕਰ ਰਿਹਾ
ਵੀ ਤੁਹਾਨੂੰ ਦਰਸ਼ਨ ਕਰਾਵਾਂਗੇ ਅਸੀਂ, ਜਿਨ੍ਹਾਂ ਜਿਨ੍ਹਾਂ ਨੇ ਸਾਨੂੰ ਵੋਟ ਪਾਈ ਉਹਨਾਂ ਨੂੰ ਰਾਮ ਮੰਦਰ ਤੇ ਮੁਫਤ ਦਰਸ਼ਨ ਕਰਾਵਾਂਗੇ।
ਜਿੱਥੇ ਇੰਨੀ ਸਿੱਧੀ ਅਪੀਲ ਹੈ ਧਰਮ ਦੇ ਨਾਮ ਤੇ ਔਰ ਦੂਜੇ ਧਰਮ ਨੂੰ ਬੁਰਾ ਭਲਾ ਕਹਿ ਕੇ, ਉਹਨੂੰ ਇਲੈਕਸ਼ਨ ਕਮਿਸ਼ਨ ਉਹਦੀ ਰੱਦ ਕਰਦਾ ਚੋਣ ਤੇ ਨਾਲੇ ਬੰਦ ਕਰਦਾ ਕਿ ਤੁਸੀਂ ਕੰਪੇਨ ਨਹੀਂ ਕਰ ਸਕਦੇ, ਇਹ ਤਾਂ ਹੁੰਦਾ ਸਿੱਧਾ। ਜੇ ਉਹ ਨਹੀਂ ਕਰਦਾ ਤਾਂ ਸੁਪਰੀਮ ਕੋਰਟ ਨੂੰ ਕਰਨਾ ਚਾਹੀਦਾ ਸੀ।
ਸਤਿ ਸ਼੍ਰੀ ਅਕਾਲ ਦੋਸਤੋ, News Only ਦੇਖ ਰਹੇ ਹੋ ਤੁਸੀਂ। ਇਸ ਵਕਤ ਤੁਹਾਡੇ ਨਾਲ ਤੁਹਾਡਾ ਆਪਣਾ ਦੋਸਤ ਹਰਦੀਪ ਸਿੰਘ ਭੋਗਲ। ਲੋਕ ਸਭਾ ਚੋਣਾਂ ਦਾ ਸਮਾਂ ਚੱਲ ਰਿਹਾ ਹੈਗਾ, ਤਾਂ ਇਹਨਾਂ ਚੋਣਾਂ ਦੇ ਦੌਰਾਨ ਬਹੁਤ ਸਾਰੀਆਂ ਚੀਜ਼ਾਂ ਬਾਰੀਕੀ ਨਾਲ ਸਮਝਣ ਵਾਲੀਆਂ ਨੇ। ਉਹਨਾਂ ਲੋਕਾਂ ਦੇ ਨਾਲ ਗੱਲਬਾਤ ਕਰਕੇ ਅਸੀਂ ਲਗਾਤਾਰ ਕੋਸ਼ਿਸ਼ ਕਰ ਰਹੇ ਹਾਂ ਕਿ ਸਮਝੀਏ ਕਿ ਇਹ ਚੋਣਾਂ ਸਾਡੇ ਲੋਕਾਂ ਦੇ ਲਈ ਇਸ ਵੇਲੇ ਕਿਉਂ ਜ਼ਿਆਦਾ ਅਹਿਮੀਅਤ ਰੱਖ ਰਹੀਆਂ ਨੇ। ਆਰਐਸ ਬੈਂਸ ਸਾਡੇ ਨਾਲ ਨੇ। ਮਨੁੱਖੀ ਅਧਿਕਾਰਾਂ ਦੀ ਜਦੋਂ ਵੀ ਗੱਲ ਹੁੰਦੀ ਹੈ, ਕਿਉਂਕਿ ਇਸ ਵੇਲੇ ਵੀ ਬਹੁਤ ਸਾਰੀਆਂ ਘਟਨਾਵਾਂ ਇਦਾਂ ਦੀਆਂ ਲਗਾਤਾਰਤਾ ਦੇ ਵਿੱਚ ਵਾਪਰ ਰਹੀਆਂ ਨੇ ਜਿੱਥੇ ਲੱਗ ਰਿਹਾ ਹੈ ਕਿ ਮਨੁੱਖੀ ਅਧਿਕਾਰਾਂ ਦਾ ਹਨਨ ਹੋ ਰਿਹਾ ਹੈਗਾ। ਬੈਂਸ ਸਾਹਿਬ, ਸਭ ਤੋਂ ਪਹਿਲਾਂ ਤਾਂ ਇਹ ਲੋਕ ਸਭਾ ਦੀਆਂ ਚੋਣਾਂ ਕਿੰਨੀ ਅਹਿਮੀਅਤ ਰੱਖਦੀਆਂ ਨੇ ਤੁਹਾਡੇ ਹਿਸਾਬ ਨਾਲ, ਕੀ ਇਹਨਾਂ ਦੇ ਆਊਟਕਮਸ ਹੋਣਗੇ?
ਨਹੀਂ, ਚੋਣਾਂ ਤਾਂ ਹਮੇਸ਼ਾ ਹੀ ਅਹਿਮੀਅਤ ਤਾਂ ਹੁੰਦੀ ਹੈ ਕਿਉਂਕਿ ਸਰਕਾਰ ਬਦਲ ਸਕਦੀ ਹੈ ਔਰ ਬਦਲਣ ਨਾਲ ਕੁਛ ਤਾਂ ਫਾਇਦਾ ਹੁੰਦਾ ਹੀ ਹੈ। ਹਰ ਵਾਰੀ ਸਰਕਾਰ ਬਦਲੋ ਤਾਂ ਨਵੀਂ ਸਰਕਾਰ ਥੋੜ੍ਹੇ ਸਾਲ ਲਈ ਠੀਕ ਕੰਮ ਕਰਦੀ ਹੈ, ਬਾਅਦ ਚ ਉਹਨਾਂ ਨੂੰ ਵਹਿਮ ਹੋ ਜਾਂਦਾ ਕਿ ਅਸੀਂ ਇੱਥੇ ਰਹਿਣਾ, ਤਾਂ ਫਿਰ ਉਹੀ ਪੁਰਾਣੇ ਕੰਮ, ਲੁੱਟ ਖਸੁੱਟ। ਤਾਂ ਇਸ ਕਰਕੇ ਉਹ ਤਾਂ ਹੈਗੀ ਕਿ ਹਰ ਇਲੈਕਸ਼ਨ ਦੀ ਇੰਪੋਰਟੈਂਸ। ਇਸ ਇਲੈਕਸ਼ਨ ਦੀ ਇਸ ਲਈ ਇੰਪੋਰਟੈਂਸ ਹੈ ਕਿ ਇਹਨਾਂ ਦਾ ਜਿਹੜਾ ਏਜੰਡਾ ਹੈ ਆਲਮੋਸਟ ਹੁਣ ਸਾਫ਼ ਹੀ ਹੋ ਚੁੱਕਾ ਸਾਰੇ ਮੁਲਕ ਨੂੰ ਕਿ ਲੋਕਾਂ ਦੇ ਵਿੱਚ ਨਫ਼ਰਤ ਫੈਲਾ ਕੇ ਕਾਰਪੋਰੇਟਸ ਦੇ ਮਦਦ ਕਰਨੀ, ਜਿਹਨੂੰ ਆਪਾਂ ਕਹਿੰਦੇ ਆ ਫੈਜ਼ਿਸਟ ਔਰ ਫੈਸਿਜ਼ਮ। ਕਮਿਊਨਿਜ਼ਮ ਤਾਂ ਹੁੰਦਾ ਨਾ ਕਿ ਲੋਕਾਂ ਦੇ ਨਾਮ ਤੇ ਰੂਲ ਕਰਨਾ, ਇਹ ਹੈਗਾ ਕਿ ਲੋਕਾਂ ਦੇ ਨਾਮ ਤੇ ਇੰਡਸਟਰੀ ਲਈ ਰੂਲ ਕਰਨਾ, ਵੱਡੇ ਕਾਰਪੋਰੇਟ ਸੈਕਟਰ ਲਈ ਰੂਲ ਕਰਨਾ, ਔਰ ਕਾਰਪੋਰੇਟ ਸੈਕਟਰ ਦੇਸ਼ ਤੇ ਨਹੀਂ ਵਿਦੇਸ਼ ਤੇ ਵੀ। ਤੇ ਜੇ ਤੁਸੀਂ ਉਹ ਕੰਮ ਕਰੋ ਤਾਂ ਬਿਲਕੁਲ ਜਿੱਦਾਂ ਮਨੀਪੁਰ ਵਿੱਚ ਉਹਨਾਂ ਨੇ ਲੋਕਾਂ ਨੂੰ ਮਾਰਿਆ ਇਸ ਲਈ ਕਿ ਉਹਨਾਂ ਦੇ ਪਿੰਡਾਂ ਦੇ ਥੱਲੇ ਨੈਚੁਰਲ ਗੈਸ ਤੇ ਮਿਨਰਲਸ ਮਿਲ ਗਏ। ਛੱਤੀਸਗੜ੍ਹ ਵਿੱਚ ਉਦੋਂ ਲੁੱਟ ਖਸੁੱਟ ਸ਼ੁਰੂ ਹੋਈ, ਨੈਕਸਲਿਜ਼ਮ ਬਾਰੇ ਤੁਸੀਂ ਫੌਜ ਭੇਜੀ, ਜਦੋਂ ਉੱਥੇ ਬੌਕਸਾਈਟ ਮਿਲੀ ਜਾਂ ਮਿਨਰਲਸ ਮਿਲੇ ਜਿਨ੍ਹਾਂ ਨੂੰ ਜੰਗਲ ਵੱਢ ਕੇ ਹੀ ਕੱਢਿਆ ਜਾ ਸਕਦਾ ਸੀ। ਉਦੋਂ ਤੁਸੀਂ ਟ੍ਰਾਈਬਲਸ ਵਾਲਿਆਂ ਨੂੰ ਖਤਰਨਾਕ ਨਕਸਲਾਈਟ ਕਹਿਣਾ ਸ਼ੁਰੂ ਕਰਤਾ, ਖਤਰਨਾਕ ਆਤੰਕਵਾਦੀ ਕਹਿਣਾ ਸ਼ੁਰੂ ਕਰਤਾ। ਇਹ ਹੈ ਕਾਰਪੋਰੇਟ ਦਾ ਮਾਡਲ ਕਿ ਮੁਨਾਫੇ ਲਈ ਦੁਨੀਆ ਬੰਦੇ ਦੀ ਕੋਈ ਕੀਮਤ ਨਹੀਂ। ਪੈਸੇ ਸਾਹਮਣੇ ਤੁਸੀਂ 1000 ਬੰਦਿਆਂ ਨੂੰ ਮਾਰ ਦਿਓ, ਪਿੰਡ ਉਜਾੜ ਦਿਓ, ਸਕੂਲ ਬੰਦ ਕਰ ਦਿਓ, ਹਸਪੀਟਲ ਨਾ ਬਣਾਓ, ਕੋਈ ਫਰਕ ਨਹੀਂ ਪੈਂਦਾ। ਇਹ ਹੈ ਕਾਰਪੋਰੇਟ ਦੀ ਬਲਾਈਂਡਨੈਸ। ਜਿਹੜਾ ਜੇ ਤੁਸੀਂ ਕਾਰਪੋਰੇਟ ਦੁਨੀਆ ਚਲਾਉਣ ਤਾਂ ਉੱਥੇ ਉਹਨਾਂ ਨੂੰ ਜੇ ਮਸ਼ੀਨਾਂ ਹੀ ਕੰਮ ਕਰ ਸਕਣ ਤਾਂ ਸਾਰੇ ਬੰਦਿਆਂ ਨੂੰ ਮਾਰ ਦੇਣਗੇ। ਤੇ ਸਰਕਾਰ ਅਸੀਂ ਇਸ ਲਈ ਇਲੈਕਟ ਕਰਦੇ ਹਾਂ ਕਿ ਜਿੱਦਾਂ ਅਸੀਂ ਚਾਹੁੰਦੇ ਹਾਂ ਉਹ ਕੰਮ ਕਰਨ। ਤੇ ਕਿੰਨਾ ਵੱਡਾ ਫਰਕ ਹੈ, ਸਰਕਾਰ ਦੇ ਜੋ ਲੋਕ ਬਣਾਉਂਦੇ ਨੇ, ਉਹ ਲੋਕਾਂ ਦੇ ਕਹਿਣ ਤੇ ਕੰਮ ਕਰਨ ਤਾਂ ਉਹ ਇਦਾਂ ਦੇ ਕਾਰਪੋਰੇਟਸ ਨੂੰ ਬੰਦ ਕਰਨ ਜਾਂ ਕੰਟਰੋਲ ਕਰਨ ਜਾਂ ਉਹਨਾਂ ਤੇ ਫਾਈਨ ਕਰਨ ਜਾਂ ਸਜ਼ਾਵਾਂ ਦੇਣ, ਜਿਹੜੇ ਲੋਕਾਂ ਦੇ ਜੰਗਲਾਤ ਨੂੰ, ਉਹਨਾਂ ਦੇ ਰਹਿਣ ਸਹਿਣ ਦੇ ਢੰਗ ਨੂੰ ਬਦਲ ਰਹੇ ਨੇ ਜਾਂ ਬਰਬਾਦ ਕਰ ਰਹੇ ਨੇ।
ਮੈਂ ਸ਼ੁਰੂਆਤ ਦੇ ਵਿੱਚ ਹੀ ਜ਼ਿਕਰ ਕੀਤਾ ਸੀਗਾ ਕਿ ਬਹੁਤ ਸਾਰੀਆਂ ਘਟਨਾਵਾਂ ਲਗਾਤਾਰਤਾ ਦੇ ਵਿੱਚ ਵਾਪਰ ਰਹੀਆਂ ਨੇ, ਜਿਨ੍ਹਾਂ ਦਾ ਤੁਸੀਂ ਜ਼ਿਕਰ ਕਰਨਾ ਵੀ ਸ਼ੁਰੂ ਕਰ ਦਿੱਤਾ। ਖਾਸ ਕਰਕੇ ਅਸੀਂ ਥੋੜ੍ਹਾ ਜਿਹਾ Punjab ਨੂੰ ਵੀ ਛੇੜਦੇ ਚੱਲੀਏ। ਜੇ ਕੋਈ ਧਰਨਾ ਕਰ ਰਿਹਾ, ਪ੍ਰਦਰਸ਼ਨ ਕਰ ਰਿਹਾ ਤੇ ਸਿੱਧੀ ਗੋਲੀ, ਇਸ ਤੋਂ ਜ਼ਿਆਦਾ ਬਰਬਰਤਾ ਤੁਹਾਨੂੰ ਲੱਗਦਾ ਕਿ ਇਸ ਸਮਾਜ ਦੇ ਵਿੱਚ, ਜਿਹਨੂੰ ਅਸੀਂ ਲੋਕਤੰਤਰ ਕਹਿ ਰਹੇ ਹਾਂ, ਉੱਥੇ ਹੋ ਸਕਦੀ ਹੈ?
ਇਹ ਤਾਂ ਹੈ ਹੀ ਨਹੀਂ ਨਾ। ਇਹਦਾ ਮਤਲਬ ਲੋਕ ਤਾਂ ਤੁਹਾਨੂੰ ਦੁਸ਼ਮਣ ਲੱਗਦੇ ਨੇ। ਕਿ ਅਜੀਬ ਗੱਲ ਨਹੀਂ ਲੱਗਦੀ ਕਿ ਤੁਸੀਂ ਸਾਡੇ ਵੋਟਾਂ ਮੰਗਦੇ ਹੋ, ਫਿਰ ਜਦੋਂ ਅਸੀਂ ਕੁਝ ਇਕੱਠੇ ਮਿਲ ਕੇ ਚਾਹੁੰਦੇ ਹੋ ਕਿ ਸਰਕਾਰ ਦੀ ਨੀਤੀ ਗਲਤ ਹੈ ਉਹ ਬਦਲਣ, ਔਰ ਇਹੀ ਹੁੰਦਾ ਲੋਕਤੰਤਰ ਕਿ ਲੋਕਾਂ ਦੀ ਸਰਕਾਰ ਦਾ ਇਹੀ ਮਤਲਬ ਹੁੰਦਾ ਨਾ ਕਿ ਜਿੱਥੇ ਲੋਕੀ ਜਦੋਂ ਬਾਹਰ ਆਉਂਦੇ ਆ ਤਾਂ ਮਤਲਬ ਬਹੁਤ ਤਕਲੀਫ ਵਿੱਚ ਹੈ। ਅਦਰਵਾਈਜ਼ ਹਰ ਬੰਦਾ ਆਪਣੇ ਘਰ ਵਿੱਚ ਇੰਨਾ ਖੁਸ਼ ਹੈ, ਚਾਹੇ ਰੋਟੀ ਕਮਾਉਣ ਵਿੱਚ ਇੰਨਾ ਬਿਜ਼ੀ ਹੈ ਕਿ ਇਕੱਠੇ ਹੋ ਕੇ ਸੜਕਾਂ ਤੇ ਨਹੀਂ ਆਉਂਦੇ। ਜਿੱਦਣ 1000 ਬੰਦਾ ਵੀ ਸ਼ਹਿਰ ਦੇ 1 ਲੱਖ ਦਾ ਸ਼ਹਿਰ ਹੋਵੇ, 1000 ਬੰਦੇ ਪਹੁੰਚ ਜਾਣ ਤਾਂ ਸਰਕਾਰ ਬਦਲ ਜਾਣੀ ਚਾਹੀਦੀ ਹੈ, ਸਰਕਾਰ ਨੂੰ ਆਪਣੀ ਨੀਤੀ ਬਦਲ ਜਾਣੀ ਚਾਹੀਦੀ ਹੈ। ਤੇ ਇੱਥੇ ਤਾਂ ਹਜ਼ਾਰ ਜਗ੍ਹਾ ਲੱਖਾਂ ਲੋਕੀ ਮਹੀਨਾ ਭਰ ਪ੍ਰੋਟੈਸਟ ਕਰ ਰਹੇ ਨੇ ਔਰ ਸਰਕਾਰ ਨੂੰ ਕੋਈ ਫਰਕ ਨਹੀਂ ਪੈਂਦਾ। ਇਹਦਾ ਮਤਲਬ ਸਰਕਾਰ ਨੂੰ ਕਲੀਅਰ ਹੈ ਕਿ ਅਸੀਂ ਲੋਕਾਂ ਦੇ ਸਿਰ ਤੇ ਰਾਜ ਨਹੀਂ ਜਿੱਤ ਰਹੇ, ਸਾਨੂੰ ਕੋਈ ਹੋਰ ਰਾਜ ਕਰਾ ਰਿਹਾ। ਉਹ ਰਾਜ ਕੌਣ ਕਰਾ ਰਿਹਾ? ਉਹ ਬੇਸਿਕਲੀ ਪੈਸਾ ਕਰਾ ਰਿਹਾ, ਕਿਉਂਕਿ ਜਿਹੜੇ ਕਮਿਊਨੀਕੇਸ਼ਨ ਦੇ ਢੰਗ, ਮਾਸ ਮੀਡੀਆ ਪੈਸੇ ਨਾਲ ਇੰਨਾ ਪ੍ਰਭਾਵਿਤ ਹੋ ਗਿਆ। ਹੁਣ ਤਾਂ ਸੌਫਟਵੇਅਰ ਆ ਗਿਆ, ਗੂਗਲ ਕਹਿੰਦਾ ਕਿ ਅਸੀਂ 46% ਲੋਕਾਂ ਦੀ ਓਪੀਨੀਅਨ ਬਦਲ ਸਕਦੇ ਹਾਂ ਆਪਣੇ ਗੂਗਲ ਸਰਚ ਇੰਜਨ ਦੇ ਰਿਜ਼ਲਟਸ ਨਾਲ। ਜਦੋਂ ਉਹ ਫਿਰ ਪੈਸਾ ਮੰਗਦੇ ਨੇ, ਸਰਕਾਰ ਨੂੰ ਕਾਰਪੋਰੇਟ ਪੈਸਾ ਦਿੰਦੀ ਹੈ, ਉਹ ਇਦਾਂ ਦੀ ਕੰਪਨੀ ਨੂੰ ਪੈਸਾ ਦਿੰਦੇ ਆ, ਉਹਦੇ ਨਾਲ ਇਲੈਕਸ਼ਨ ਰਿਜ਼ਲਟ ਪ੍ਰਭਾਵਿਤ ਹੁੰਦੇ ਨੇ। ਮੈਂ ਤਾਂ ਕਹਿੰਦਾ ਮਸ਼ੀਨਾਂ ਠੀਕ ਵੀ ਹੋਣ ਤਾਂ ਵੀ ਪ੍ਰਭਾਵਿਤ ਹੁੰਦੇ। ਤੇ ਜੇ ਮਸ਼ੀਨਾਂ ਹੀ ਚੇਂਜ ਹੋਣ ਲੱਗ ਪਈਆਂ ਜਾਂ ਮਸ਼ੀਨਾਂ ਨੂੰ ਬਦਲਣ ਲੱਗ ਪਏ, ਫਿਰ ਤਾਂ ਗੱਲ ਮੁੱਕ ਜਾਂਦੀ ਡੈਮੋਕ੍ਰੇਸੀ।
ਬਿਲਕੁਲ, ਡੋਨਲਡ ਟਰੰਪ ਵਾਲੇ ਕੇਸ ਦੇ ਵਿੱਚ ਵੀ ਬਹੁਤ ਸਾਰੀ ਚੀਜ਼ ਸਪਸ਼ਟ ਹੋ ਗਈ ਸੀ ਕਿ ਲੋਕਾਂ ਦੀ ਵੀ ਰਾਏ ਬਦਲ ਸਕਦੀ ਹੈ।
ਬਿਲਕੁਲ ਬਿਲਕੁਲ, ਉਹਦੇ 'ਚ ਇਹ ਵੀ ਪਤਾ ਲੱਗਾ ਕਿ ਮਸ਼ੀਨਾਂ ਨੇ ਮੈਲ ਫੰਕਸ਼ਨਿੰਗ ਕੀਤੀ, ਸਡਨਲੀ 1 ਲੱਖ ਵੋਟਾਂ ਘੱਟ ਦਿਖਾਉਂਦੇ। ਉਹਦੇ ਵਿੱਚ ਤਾਂ ਕਾਫੀ ਐਵੀਡੈਂਸ ਲੋਕਾਂ ਨੇ ਇਕੱਠਾ ਕਰ ਲਿਆ ਸੀ ਕਿ ਪ੍ਰੈਜ਼ੀਡੈਂਟ ਨੂੰ ਹਰਾਇਆ ਗਿਆ। ਤੇ ਜੇ ਉੱਥੇ ਹੋ ਸਕਦਾ, ਜਿਹੜੀ ਸਭ ਤੋਂ ਐਡਵਾਂਸ ਟੈਕਨੋਲੋਜੀਕਲ ਕੰਟਰੀ ਹੋਵੇ, ਤਾਂ ਇੱਥੇ ਕਿਉਂ ਨਹੀਂ ਹੋ ਸਕਦਾ? ਉਹਨਾਂ ਦੀ ਵੀ ਕੋਈ ਕੰਪਨੀ ਸਾਡੇ ਰਿਜ਼ਲਟ ਬਦਲ ਦੇਗੀ ਕਿਸੇ ਪੋਲੀਟੀਕਲ ਪਾਰਟੀ ਤੋਂ ਪੈਸਾ ਲੈ ਕੇ।
ਸੋ ਜਿਹੜਾ ਖਤਰਾ ਸੀ, ਉਹ ਜਿਹੜਾ ਸੁਪਰੀਮ ਕੋਰਟ ਨੇ ਦੇਖਿਆ ਨਹੀਂ, ਕੀ ਛੋਟੀ ਜਿਹੀ ਗੱਲ ਮੰਗ ਰਹੇ ਸੀ ਵਕੀਲ ਜਾਂ ਉਹ ਜਿਹਨਾਂ ਨੇ ਕੇਸ ਕੀਤਾ ਸੀ ਕਿ ਭਾਈ ਜਿਹੜੇ ਵੀ ਜਦੋਂ ਤੁਸੀਂ ਵੋਟ ਦਿੰਦੇ ਹੋ, ਉਹਦਾ ਪੇਪਰ ਟ੍ਰੇਲ ਹੈਗਾ, ਉਹਦੇ ਤੁਸੀਂ ਮਸ਼ੀਨ ਉਹਨੂੰ ਰੱਖ ਲਓ, ਜੇ ਕਿਸੇ ਨੇ ਡਾਊਟ ਕੀਤਾ ਤਾਂ ਉਹਨੂੰ ਗਿਣ ਲਓ। ਇਹ ਛੋਟੀ ਜਿਹੀ ਗੱਲ ਸੀ, ਉਸ ਦੇ ਬਾਵਜੂਦ ਤੁਸੀਂ ਇਹਨੂੰ ਇੰਨਾ ਇੰਪੋਰਟੈਂਟ ਨਹੀਂ ਸਮਝਿਆ। ਇਹਦਾ ਮਤਲਬ ਹੈ ਕਿ ਤੁਸੀਂ ਬਿਲਕੁਲ ਨਹੀਂ ਇੰਪੋਰਟੈਂਟ ਸਮਝਦੇ ਕਿ ਜੇ ਕੋਈ ਡੈਮੋਕ੍ਰੇਸੀ ਨੂੰ ਹਾਈਜੈਕ ਕਰ ਲੈ, ਕੋਈ ਬਾਹਰਲਾ ਮੁਲਕ ਵੀ ਪੈਸੇ ਦੇ ਕੇ ਜਾਂ ਟੈਕਨੋਲੋਜੀ ਨਾਲ ਤੁਹਾਡੇ ਇਲੈਕਸ਼ਨ ਰਿਜ਼ਲਟ ਬਦਲ ਦੇਵੇ, ਆਪਣੇ ਉਹਨਾਂ ਨੂੰ ਦੇ ਦੇਵੇ ਜਿਹੜੇ ਕਿ ਉਹਨਾਂ ਦੀ ਗੱਲ ਮੰਨਣ ਨੂੰ ਤਿਆਰ ਹੋਣ, ਤੇ ਦੇਸ਼ ਦੇ ਸੁਰੱਖਿਆ ਲਈ ਖਤਰਾ ਨਹੀਂ ਹੈ, ਸਾਰੇ ਦੇਸ਼ ਲਈ ਖਤਰਾ ਨਹੀਂ ਹੈ?
ਸਿੱਧਾ ਹੀ।
ਔਰ ਕਿੰਨੀ ਛੋਟੀ ਜਿਹੀ ਐਕਸਰਸਾਈਜ਼ ਸੀ, ਫਿਰ ਵੀ ਇਲੈਕਸ਼ਨ ਕਮਿਸ਼ਨ ਕਹਿੰਦਾ ਜੀ ਸਾਨੂੰ ਬੜਾ ਮਿਹਨਤ ਹੈ। ਵੀ ਜੇ ਮਿਹਨਤ ਮਹੀਨਾ ਵੀ ਤੁਹਾਨੂੰ ਕਾਊਂਟਿੰਗ ਲੱਗ ਜਾਂਦਾ, ਫਿਰ ਵੀ ਕੀ ਹੋ ਗਿਆ? ਉਹ ਦੇਸ਼ ਦੇ ਇਲੈਕਸ਼ਨਾਂ ਦੀ ਜਿਹੜੀ ਇੰਟੈਗ੍ਰਿਟੀ ਹੈ, ਇਮਾਨਦਾਰੀ ਹੈ, ਲੋਕਾਂ ਦਾ ਵਿਸ਼ਵਾਸ ਹੈ ਕਿ ਜਿਹੜੀਆਂ ਸਾਡੀ ਵੋਟਾਂ ਨਾਲ ਸਰਕਾਰ ਬਦਲ ਸਕਦੇ ਆ, ਇਸ ਲਈ ਹਥਿਆਰ ਨਹੀਂ ਨਾ ਚੁੱਕਦੇ ਕਿ ਅਸੀਂ ਵੋਟਾਂ ਨਾਲ ਬਦਲ ਸਕਦੇ, ਸਾਨੂੰ ਹਥਿਆਰ ਚੁੱਕਣ ਦੀ ਕੀ ਲੋੜ ਹੈ, ਸਾਨੂੰ ਮਰਨ ਦੀ ਕੀ ਲੋੜ ਹੈ, ਜੋ ਸਿੱਧਾ ਅਸੀਂ ਚੇਂਜ ਕਰ ਸਕਦੇ ਹਾਂ। ਬਟ ਜਿੱਦਣ ਲੋਕਾਂ ਦਾ ਵਿਸ਼ਵਾਸ ਖਤਮ ਹੋ ਗਿਆ, ਉਦੋਂ ਮਸ਼ੀਨਾਂ ਠੀਕ ਵੀ ਹੁੰਦੀਆਂ ਰਹਿਣਗੀਆਂ ਤਾਂ ਵੀ ਲੋਕੀ ਵਾਇਲੈਂਸ ਕਰਨਗੇ। ਇਸ ਕਰਕੇ ਬਹੁਤ ਜ਼ਰੂਰੀ ਸੀ ਸੁਪਰੀਮ ਕੋਰਟ ਨੂੰ ਸਮਝਣਾ ਕਿ ਲੋਕਾਂ ਦਾ ਵਿਸ਼ਵਾਸ ਨਾ ਟੁੱਟੇ ਬੈਲਟ ਤੋਂ। ਔਰ ਇੱਕੋ ਤਰੀਕਾ ਸੀ, ਜੇ ਦੱਸ ਦਿੰਦੇ ਕਿ ਤੁਹਾਡੇ ਪੇਪਰ ਟ੍ਰੇਲ ਹੋਏਗਾ, ਜੋ ਲੋੜ ਪੈਗੀ ਜਿਹੜਾ ਵੀ ਸਵਾਲ ਕਰੇਗਾ ਉੱਥੇ ਗਿਣ ਲਵਾਂਗੇ।
ਵੈਸੇ ਇੱਕ ਬੜੀ ਅਹਿਮ ਚੀਜ਼ ਆ ਕਿ ਸਾਰਿਆਂ ਦੇ ਲਈ ਕਾਨੂੰਨ ਬਰਾਬਰ ਹੁੰਦੇ ਨੇ, ਤਾਂ ਇੱਕ ਬੜੀ ਜ਼ਰੂਰੀ ਚੀਜ਼ ਇਹ ਹੁੰਦੀ ਹੈ ਕਿ ਇਲੈਕਸ਼ਨਾਂ ਦੇ ਵਿੱਚ ਜਦੋਂ ਧਰਮ ਦੇ ਨਾਂ ਤੇ ਵੋਟ ਦਾ ਜ਼ਿਕਰ ਆਉਂਦਾ ਤਾਂ ਬੜੇ ਵੱਡੇ ਸ਼ੰਕੇ ਪੈਦਾ ਹੁੰਦੇ ਨੇ, ਪਰ ਜਿਹੜਾ ਇਲੈਕਸ਼ਨ ਕਮਿਸ਼ਨ ਹੁੰਦਾ ਉਹਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਇੱਦਾਂ ਦੀਆਂ ਚੀਜ਼ਾਂ ਨਾ ਹੋਣ। ਦੇਸ਼ ਦੇ ਪ੍ਰਧਾਨ ਮੰਤਰੀ ਦੀਆਂ ਸਟੇਟਮੈਂਟਾਂ ਤੁਸੀਂ ਸੁਣੀਆਂ ਕਿ ਇਸ ਤਰੀਕੇ ਨਾਲ ਮੁਸਲਮਾਨਾਂ ਦਾ ਜ਼ਿਕਰ ਕਰ ਰਹੇ ਨੇ ਕਿ ਮੁਸਲਮਾਨ ਇਸ ਖਿੱਤੇ ਦੇ ਬਾਸ਼ਿੰਦੇ ਹੈ ਹੀ ਨਹੀਂਗੇ। ਇੱਦਾਂ ਦੀਆਂ ਟਿੱਪਣੀਆਂ ਕਰਨੀਆਂ ਤੁਹਾਨੂੰ ਕੀ ਲੱਗਦਾ ਵਾਜਬ ਨੇ ਇਸ ਵੇਲੇ? ਤੁਸੀਂ ਕਿਉਂਕਿ ਟਿੱਪਣੀਆਂ ਸੁਣੀਆਂ ਹੋਣੀਆਂ ਨੇ।
ਸਾਡਾ ਤਾਂ ਪ੍ਰੀਐਮਬਲ ਕਹਿੰਦਾ ਹੈ ਸੈਕੂਲਰਿਜ਼ਮ, ਕਿ ਧਰਮ ਨਿਰਪੇਖ।
ਬਿਲਕੁਲ।
ਇਹਦਾ ਮਤਲਬ ਹੈ ਸਰਕਾਰ ਵੀ ਜਿਹੜਾ ਆ ਗਿਆ ਉਹਦਾ ਕੋਈ ਧਰਮ ਨਹੀਂ, ਉਹ ਆਪਣੇ ਧਰਮ ਆਪਣੇ ਘਰ ਦੇ ਵਿੱਚ ਜੋ ਮਰਜ਼ੀ ਪੂਜਾ ਕਰੇ, ਪਬਲਿਕਲੀ ਉਹ ਕਿਸੇ ਧਰਮ ਦੇ ਨਾਮ ਤੇ ਕੁਝ ਨਹੀਂ ਬੋਲ ਸਕਦਾ, ਨਾ ਹੀ ਕਿਸੇ ਧਰਮ ਦੇ ਖਿਲਾਫ ਬੋਲ ਸਕਦਾ, ਨਾ ਆਪਣੇ ਧਰਮ ਦੇ ਹੱਕ ਵਿੱਚ ਬੋਲ ਸਕਦਾ। ਪਬਲਿਕ ਸਰਵੈਂਟ ਦੀ ਓਥ ਹੀ ਇਹ ਹੁੰਦੀ ਹੈ। ਕਨਸਟੀਟਿਊਸ਼ਨ ਨੂੰ ਓਥ ਇਹ ਕਹਿੰਦੀ ਹੈ ਕਿ ਮੈਂ ਕਨਸਟੀਟਿਊਸ਼ਨ ਦੇ ਮੁਤਾਬਿਕ ਕੰਮ ਕਰੂੰਗਾ, ਉਹਦੇ ਵੈਲਿਊ ਸਿਸਟਮ ਨੂੰ ਐਕਸੈਪਟ ਕਰੂੰਗਾ। ਜੇ ਕਨਸਟੀਟਿਊਸ਼ਨ ਦੀ ਇੱਕ ਵੈਲਿਊ ਹੈ, ਉਹ ਹੈ ਸੈਕੂਲਰਿਜ਼ਮ, ਕਿ ਤੁਸੀਂ ਕਿਸੇ ਕਲਾਸ ਜਾਂ ਕਿਸੇ ਧਰਮ ਦੇ ਲੋਕਾਂ ਦੇ ਹੱਕ ਵਿੱਚ ਹਕੂਮਤ ਨਹੀਂ ਚਲਾਓਗੇ, ਤੁਸੀਂ ਸਭ ਨੂੰ ਇੱਕੋ ਨਜ਼ਰ ਨਾਲ ਦੇਖੋਗੇ। ਤੁਸੀਂ ਕਿਸੇ ਵੀ ਧਰਮ ਨੂੰ ਪ੍ਰੈਫਰੈਂਸ ਨਹੀਂ ਦੇ ਸਕਦੇ, ਤੁਹਾਡਾ ਧਰਮ ਜੋ ਵੀ ਹੋਵੇ ਫਿਰ ਉਹਦੀ ਵੀ ਫੇਵਰ ਨਹੀਂ ਕਰ ਸਕਦੇ। ਜਦ ਇਹ ਕਨਸਟੀਟਿਊਸ਼ਨ ਹੋਵੇ ਔਰ ਫਿਰ 1950 ਦਾ ਕਾਨੂੰਨ ਹੋਵੇ ਕਿ ਧਰਮ ਦੇ ਨਾਮ ਤੇ ਵੋਟ ਨਹੀਂ ਮੰਗ ਸਕਦੇ, ਧਰਮ ਦੇ ਨਾਮ ਤੇ ਅਪਾਇੰਟਮੈਂਟ ਵੀ ਨਹੀਂ ਕਰ ਸਕਦੇ, ਕੁਝ ਹੋਰ ਵੀ ਨਹੀਂ ਕਰ ਸਕਦੇ, ਬਟ ਵੋਟ ਵੀ ਨਹੀਂ ਮੰਗ ਸਕਦੇ। ਸਪੈਸ਼ਲੀ ਹੈ, ਇਹ ਆਫੈਂਸ ਹੈ। ਇਲੈਕਸ਼ਨ ਤੁਹਾਡੀ ਰੱਦ ਹੋ ਸਕਦੀ, ਚਾਹੇ ਤੁਸੀਂ 100/100% ਜਿੱਤੇ ਹੋ, ਜੇ ਤੁਸੀਂ ਧਰਮ ਦੇ ਨਾਮ ਤੇ ਵੋਟ ਮੰਗੀ ਹੋਵੇ, ਜਿੱਥੇ ਦੇਸ਼ ਵਿੱਚ ਇਹ ਕਾਨੂੰਨ ਹੋਵੇ, ਉਹ 70 ਸਾਲ ਤੋਂ ਹੋਵੇ, ਉਹ ਦੇਸ਼ ਵਿੱਚ ਪ੍ਰਧਾਨ ਮੰਤਰੀ ਮੁਸਲਮਾਨਾਂ ਨੂੰ ਗਾਲਾਂ ਕੱਢ ਕੇ ਵੋਟਾਂ ਮੰਗਣ ਦੀ ਕੋਸ਼ਿਸ਼ ਕਰ ਰਿਹਾ ਹੋਵੇ ਜਾਂ ਟੈਂਪਲ ਦੇ ਸਿਰ ਤੇ, ਮੰਦਰ ਦੇ ਸਿਰ ਤੇ ਵੋਟਾਂ ਲੈਣ ਦੀ ਕੋਸ਼ਿਸ਼ ਕਰ, ਸਿੱਧੀ ਸਿੱਧੀ ਅਪੀਲ ਕਰ ਰਿਹਾ।
ਅਪੀਲ ਕਰ ਰਹੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ ਅਸੀਂ, ਜਿਨ੍ਹਾਂ ਜਿਨ੍ਹਾਂ ਨੇ ਸਾਨੂੰ ਵੋਟ ਪਾਈ ਉਹਨਾਂ ਨੂੰ ਰਾਮ ਮੰਦਿਰ ਦੇ ਮੁਫਤ ਦਰਸ਼ਨ ਕਰਾਵਾਂਗੇ।
ਤੇ ਜਿੱਥੇ ਇੰਨੀ ਸਿੱਧੀ ਅਪੀਲ ਹੈ ਧਰਮ ਦੇ ਨਾਮ ਤੇ ਔਰ ਦੂਜੇ ਧਰਮ ਨੂੰ ਬੁਰਾ ਭਲਾ ਕਹਿ ਕੇ ਉਹਨੂੰ ਇਲੈਕਸ਼ਨ ਕਮਿਸ਼ਨ ਉਹਦੀ ਰੱਦ ਕਰਦਾ ਚੋਣ ਤੇ ਨਾਲੇ ਬੰਦ ਕਰਦਾ ਕਿ ਤੁਸੀਂ ਕੰਪੇਨ ਨਹੀਂ ਕਰ ਸਕਦੇ, ਇਹ ਤਾਂ ਹੁੰਦਾ ਸਿੱਧਾ। ਜੇ ਉਹ ਨਹੀਂ ਕਰਦਾ ਤਾਂ ਸੁਪਰੀਮ ਕੋਰਟ ਨੂੰ ਕਰਨਾ ਚਾਹੀਦਾ ਸੀ। ਮਗਰ ਦੋਨੋਂ ਵੱਡੇ ਇੰਸਟੀਟਿਊਸ਼ਨ ਜਿਹੜੇ ਡੈਮੋਕ੍ਰੇਸੀ ਨੂੰ ਬਚਾਉਣ ਲਈ ਬਣੇ ਹੈ, ਉਹਨਾਂ ਦੋਨਾਂ ਨੇ ਕੰਮ ਨਹੀਂ ਕੀਤਾ ਸੰਵਿਧਾਨ ਦੇ ਮੁਤਾਬਿਕ, ਕਾਨੂੰਨ ਦੇ ਮੁਤਾਬਿਕ।
ਬੈਂਸ ਸਾਹਿਬ, ਅਖੀਰ ਤੇ, ਕਿਉਂਕਿ ਅੱਜ ਅਸੀਂ ਜਸਟਿਸ ਅਜੀਤ ਬੈਂਸ ਹੋਰਾਂ ਨੂੰ ਯਾਦ ਕਰ ਰਹੇ ਸੀਗੇ, ਤੁਹਾਡੇ ਫਾਦਰ, ਉਹਨਾਂ ਦੀ ਲੰਮੀ ਜ਼ਿੰਮੇਵਾਰੀ ਰਹੀ ਹੈ, ਮਨੁੱਖੀ ਅਧਿਕਾਰਾਂ ਦਾ ਵਾਰ-ਵਾਰ ਜ਼ਿਕਰ ਕਰਦੇ ਰਹੇ ਨੇ। ਜੇ ਅੱਜ ਉਹ ਹੁੰਦੇ ਤਾਂ ਤੁਹਾਨੂੰ ਲੱਗਦਾ ਕਿ ਉਹਨਾਂ ਨੂੰ ਵੀ ਇਹੀ ਇਸੇ ਗੱਲ ਦਾ ਗਮ ਹੋਣਾ ਸੀ ਜਾਂ ਦਰਦ ਹੋਣਾ ਸੀਗਾ ਕਿ ਜਿਸ ਲਈ ਅਸੀਂ ਮਨੁੱਖੀ ਅਧਿਕਾਰਾਂ ਲਈ ਜਿੰਨੀ ਲੰਮੀ ਲੜਾਈ ਲੜਦੇ ਆ ਰਹੇ ਹਾਂ, ਉਹ ਸੋਲਵ ਤਾਂ ਕੀ ਹੋਣੀ, ਹੱਲ ਤਾਂ ਕੀ ਹੋਣੀ, ਉਹ ਦਿਨ ਦਿਨ ਉਹ ਗਹਿਰਾਉਂਦੀ ਜਾ ਰਹੀ ਹੈ, ਹੋਰ ਡੂੰਘੀ ਹੁੰਦੀ ਜਾ ਰਹੀ ਹੈ?
ਉਹ ਨਾ ਆਪਣੇ ਉਹ 1922 ਵਿੱਚ ਜਨਮ ਹੋਇਆ ਸੀ ਤੇ ਜਦੋਂ 47 ਹੋਇਆ ਤਾਂ ਉਦੋਂ ਪੂਰੀ ਟੀਨੇਜਰ ਸੀ। ਤਾਂ 1948 ਦੇ ਵਿੱਚ ਉਦੋਂ ਪੜ੍ਹ ਰਹੇ ਸੀ ਲਖਨਊ ਦੇ ਵਿੱਚ ਉਹ। ਉੱਥੇ ਮਹਾਤਮਾ ਗਾਂਧੀ ਦੇ ਮਰਡਰ ਤੋਂ ਪਹਿਲਾਂ ਮਹਾਤਮਾ ਗਾਂਧੀ ਨੇ ਵਿਜ਼ਿਟ ਕੀਤੀ ਉਹਨਾਂ ਦੇ ਕਾਲਜ, ਤਾਂ ਉਹਨਾਂ ਨੂੰ ਸਪੀਚ ਹਲੇ ਵੀ ਯਾਦ ਸੀ, ਕਿਉਂਕਿ ਮਹਾਤਮਾ ਗਾਂਧੀ ਨੂੰ ਜਾਂ ਮੋਹਨਦਾਸ ਕਰਮਚੰਦ ਗਾਂਧੀ ਨੂੰ ਬੜੀ ਹੈਰਾਨੀ ਹੋਈ ਕਿ 1947 ਵਿੱਚ ਜਦੋਂ ਅੰਗਰੇਜ਼ਾਂ ਦੇ ਅਫਸਰ ਚਲੇ ਗਏ, ਅੰਗਰੇਜ਼ਾਂ ਦੇ ਗਵਰਨਰ ਚਲੇ ਗਏ, ਡੀਸੀ ਚਲੇ ਗਏ, ਤਾਂ ਸਾਡੇ ਡੀਸੀਆਂ ਨੇ ਉਹੀ ਕੋਠੀਆਂ ਮੰਗ ਲਈਆਂ ਫਟਾਫਟ ਭੱਜ ਕੇ। ਉਹਨੇ ਕਿਹਾ ਕਿ ਫਿਰ ਕੀ ਫਰਕ ਹੈ, ਜੇ ਸਾਡਾ ਵੀ ਮੁੱਖ ਮੰਤਰੀ ਉਹੀ ਘਰ ਰਹਿਣ ਲੱਗ ਪਿਆ ਜਿੱਥੇ ਅੰਗਰੇਜ਼ਾਂ ਦਾ ਰਹਿੰਦਾ ਸੀ, ਤਾਂ ਫਿਰ ਬਦਲਾਵ ਕੀ ਆਇਆ? ਤੁਸੀਂ ਤਾਂ ਉੱਦਾਂ ਹੀ ਬਦਲੋਗੇ। ਤੇ ਉਹਨੇ ਸਪਸ਼ਟ ਸਟੂਡੈਂਟਸ ਨੂੰ ਕਿਹਾ ਕਿ ਇਹ ਬਦਲਣਾ ਚਾਹੀਦਾ, ਮੈਂ ਜਾ ਕੇ ਸਰਕਾਰ ਨੂੰ ਕਹਾਂਗਾ ਇਹ ਖਤਮ ਕਰੋ, ਉਹਨਾਂ ਨੂੰ ਸਿੱਧੇ ਆਮ ਲੋਕਾਂ ਵਾਂਗ ਰਹਿਣਾ ਚਾਹੀਦਾ, ਆਹ ਛੋਟੇ ਘਰਾਂ 'ਚ ਰਹਿਣਾ ਚਾਹੀਦਾ, ਇਹ ਤਾਂ ਸਕੂਲ ਬਣਾਓ, ਇਹ ਤਾਂ ਕਾਲਜ ਬਣਾਓ, ਹਸਪਤਾਲ ਬਣਾਓ, ਇਹ ਵੱਡੇ ਵੱਡੇ ਬੰਗਲੇ ਜਿਹੜੇ ਅੰਗਰੇਜ਼ਾਂ ਦੇ ਸੈਸ਼ਨ ਜੱਜਾਂ ਨੇ ਬਣਾਏ ਹੋਏ ਹੈ, ਇਹ ਕੋਈ ਰਹਿਣ ਲਈ ਜਗ੍ਹਾ? ਇਹ ਤਾਂ ਸ਼ਹਿਨਸ਼ਾਹ ਵਾਂਗਰ ਗੱਲ ਸਾਡੀ ਸਰਕਾਰ ਬਣ ਜਾਏਗੀ। ਉਸ ਵੇਲੇ ਉਹ ਕਹਿ ਰਿਹਾ ਸੀ, ਇਹ ਤਾਂ ਇੱਕ ਸਰਕਾਰ ਲਈ ਬੜਾ ਹੀ ਕਿਸਮਤ ਵਾਲੀ ਗੱਲ ਹੈ ਕਿ ਗਾਂਧੀ ਨੂੰ ਗੋਲੀ ਮਾਰ ਦਿੱਤੀ ਗਈ ਔਰ ਉਸ ਗੋਲੀ ਦੇ ਉੱਤੇ ਇਹਨਾਂ ਨੇ 30 ਸਾਲ ਰਾਜ ਕਰ ਲਿਆ ਔਰ ਦੂਜੀ ਪਾਰਟੀ ਹੋ ਗਈ ਬਦਨਾਮ, ਤੇ ਉਹਨਾਂ ਨੂੰ ਲੱਗੇ 50 ਸਾਲ ਬਾਅਦ, 60 ਸਾਲ ਬਾਅਦ ਲੋਕਾਂ ਨੇ ਦੁਬਾਰਾ ਵੋਟਾਂ ਪਾਉਣੀ ਸ਼ੁਰੂ ਕੀਤੀਆਂ। ਸੋ ਇਹ ਸੀ ਵੈਲਿਊ ਸਿਸਟਮ ਜਿਹੜੇ ਪਿਤਾ ਜੀ ਸਾਡੇ ਗੱਲ ਕਰਦੇ ਹੁੰਦੇ ਸੀ। ਉਹ ਵੀ ਉਹਨਾਂ ਨੂੰ ਤਾਂ ਕਾਂਗਰਸ ਹੀ ਬਹੁਤ ਲੱਗਦੀ ਸੀ ਕਿ ਇਹਨਾਂ ਨੇ ਵੀ ਫੋਲੋ ਨਹੀਂ ਕੀਤਾ ਕਨਸਟੀਟਿਊਸ਼ਨ ਦੇ ਆਈਡੀਆਜ਼ ਨੂੰ। ਹਲੇ ਉਹਨਾਂ ਨੂੰ ਇਹ ਸਰਕਾਰ ਦਾ ਤਾਂ ਤਜਰਬਾ ਪੂਰਾ ਹੋਇਆ ਨਹੀਂ ਜਿਹੜਾ ਹੁਣ ਪ੍ਰਧਾਨ ਮੰਤਰੀ 2024 ਦੇ ਵਿੱਚ ਬੋਲ ਰਿਹਾ। ਇੰਨੀ ਸਿੱਧੀ ਕਮਿਊਨਲ ਧਰਮ ਦੇ ਨਾਮ ਤੇ, ਜਿਹਨੂੰ ਆਪਾਂ ਫਿਰਕਾ ਪ੍ਰਸਤੀ ਕਹਿੰਦੇ ਆ, ਇਹੋ ਜਿਹੀ ਫਿਰਕਾ ਪ੍ਰਸਤੀ ਉਸ ਲੈਵਲ ਤੇ, ਹਾਈਐਸਟ ਲੈਵਲ ਤੇ ਹੋ ਜਾਏ ਤਾਂ ਦੇਸ਼ ਵਿੱਚ ਹੈਰਾਨੀ ਹੈ ਕਿ ਕਤਲੇਆਮ ਕਿਉਂ ਨਹੀਂ ਹੋ ਰਿਹਾ, ਸਿਵਲ ਵਾਰ ਕਿਉਂ ਨਹੀਂ ਹੋ ਰਹੀ। ਹੁਣ ਤੱਕ ਤਾਂ ਇੱਥੇ ਸ਼ੁਰੂ ਹੋ ਜਾਣਾ ਚਾਹੀਦਾ ਸੀ ਜੇ ਸੋ ਕਾਲਡ ਲਿੰਚਿੰਗ। ਇਹਦਾ ਮਤਲਬ ਲੋਕ ਹਲੇ ਵੀ ਮੋਰ ਸੈਕੂਲਰ ਹੈ ਸਾਡੇ ਪ੍ਰਧਾਨ ਮੰਤਰੀ ਜਾਂ ਆਪਣੀ ਸਰਕਾਰ ਨਾਲੋਂ।
ਤਾਂ ਲੱਗਦਾ ਵੈਸੇ ਇਸ ਚੀਜ਼ ਦਾ ਹੱਲ ਲੋਕ ਹੀ ਕਰ ਸਕਦੇ ਆ? ਸਰਕਾਰਾਂ ਨੇ ਤਾਂ ਆਪਣੀ ਨੀਤੀ ਅਪਣਾਈ ਹੋਈ ਹੈ, ਉਹਨਾਂ ਨੇ ਤਾਂ ਆਪਣੇ ਹਿਸਾਬ ਨਾਲ ਚੱਲਣਾ ਹੈਗਾ, ਉਹਨਾਂ ਨੂੰ ਤਾਂ ਵੋਟ ਚਾਹੀਦੀ ਹੈ, ਉਹਨਾਂ ਨੂੰ ਤਾਂ ਕੁਰਸੀ ਚਾਹੀਦੀ ਹੈ, ਉਹਨਾਂ ਨੇ ਤਾਂ ਆਪਣਾ ਇੱਕ ਅਗਲਾ ਏਜੰਡਾ ਮਿੱਥਿਆ ਹੋਇਆ, ਉਸ ਹਿਸਾਬ ਨਾਲ ਉਹ ਚੱਲ ਰਹੇ ਹੋ। ਉਹਨਾਂ ਨੂੰ ਤਾਂ ਕੋਈ ਲੋੜ ਹੀ ਨਹੀਂ ਹੈਗੀ ਕਿ ਲੋਕ ਜੀਣ ਜਾਂ ਮਰਨ ਜਾਂ ਉਹਨਾਂ ਦਾ ਕਿਸ ਹਿਸਾਬ ਨਾਲ ਹੈਗਾ, ਬਟ ਉਹ ਇਹੀ ਚਾਹੁੰਦੇ ਕਿ ਸਾਡੀ ਕੁਰਸੀ ਬਰਕਰਾਰ ਰਹੇ।
ਬਿਲਕੁਲ, ਲੋਕਾਂ ਦੀ ਜਦੋਂ ਅਵੇਅਰਨੈਸ ਲੈਵਲ ਜਾਂ ਕੌਨਸ਼ੀਅਸਨੈਸ ਵੱਧਦੀ ਹੈ ਤਾਂ ਹੀ ਕੁਝ ਹੁੰਦਾ। ਅਲਟੀਮੇਟਲੀ ਤਾਂ ਲੋਕਾਂ ਦੀ ਰੈਜ਼ਿਸਟੈਂਸ ਸਭ ਨੂੰ ਬਦਲ ਦਿੰਦੀ ਹੈ। ਤੇ ਹੁਣ ਆਪਾਂ ਦੇਖ ਰਹੇ ਹਾਂ ਇਸ ਇਲੈਕਸ਼ਨ ਵਿੱਚ ਘੱਟੋ ਘੱਟ ਹਰ ਸਟੇਜ ਤੇ ਪਿੰਡ ਰੈਜ਼ਿਸਟ ਕਰ ਰਹੇ ਨੇ। ਪੋਲੀਟੀਕਲ ਪਾਰਟੀਆਂ ਤਾਂ ਇੱਕੋ ਜਿਹੀਆਂ ਹੀ ਹੈ, ਉਹ ਤਾਂ ਕੋਈ ਨਹੀਂ, ਉਹ ਲੜਦੇ ਵੀ ਨਹੀਂ ਇੱਕ ਦੂਜੇ ਨੂੰ। ਉਹ ਤਾਂ ਵੇਟ ਕਰ ਰਹੇ ਕਿ ਚਲੋ ਇਹ ਬਦਨਾਮ ਹੋਣਗੇ, ਅਸੀਂ ਸਾਂਭ ਲਵਾਂਗੇ। ਮਗਰ ਲੋਕੀ ਰੈਜ਼ਿਸਟ ਕਰ ਰਹੇ ਕਿ ਰੂਲਿੰਗ ਪਾਰਟੀ ਨੂੰ ਅਸੀਂ ਲੈਸਨ ਸਿਖਾਉਣਾ। ਉਹਦਾ ਫਾਇਦਾ ਕਿਸੇ ਹੋਰ ਪਾਰਟੀ ਨੂੰ ਹੋਵੇ, ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ, ਬਟ ਇਸ ਪਾਰਟੀ ਨੂੰ ਤਾਂ ਸਬਕ ਸਿਖਾਉਣਾ ਚਾਹੁੰਦੇ ਨੇ ਔਰ ਹੋਪਫੁਲੀ ਸਿਖਾ ਪਾਉਣਗੇ ਵੀ।
ਬਹੁਤ ਸ਼ੁਕਰੀਆ ਵੈਸੇ, ਧੰਨਵਾਦ।
ਸ਼ੁਕਰੀਆ।
ਸੋ ਇਹ ਸਨ RS Bains, senior advocate ਨੇ, ਤਾਂ ਲੰਮੇ ਸਮੇਂ ਤੋਂ ਮਨੁੱਖੀ ਅਧਿਕਾਰਾਂ ਦੀ ਗੱਲ ਕਰਦੇ ਆ ਰਹੇ ਨੇ, ਪਰ ਸਾਫ਼ ਤੌਰ ਤੇ ਜ਼ਿਕਰ ਕਰ ਰਹੇ ਨੇ ਕਿ ਜਿਹੜੇ ਹਾਲਾਤ ਇਸ ਵੇਲੇ ਮੁਲਕ ਦੇ ਵਿੱਚ ਨੇ, ਇਹ ਬੜੇ ਚਿੰਤਾਜਨਕ ਨੇ ਤੇ ਲੋਕ ਜੇ ਸੋਚ ਸਮਝ ਕੇ ਵੋਟ ਦਾ ਇਸਤੇਮਾਲ ਕਰਨ ਤਾਂ ਨਤੀਜੇ ਸਾਰਥਕ ਹੋ ਸਕਦੇ ਨੇ। ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਆਪਣਾ ਕਮੈਂਟ, ਆਪਣੀ ਟਿੱਪਣੀ ਜ਼ਰੂਰ ਸਾਂਝੇ ਕਰੋ। ਸਹਿਯੋਗੀ ਅਮਿਤ ਦੇ ਨਾਲ ਹਰਦੀਪ ਸਿੰਘ ਭੋਗਲ, News Only, ਚੰਡੀਗੜ੍ਹ।